ਆਸ਼ਿਕ ਆਪਣੀ ਸਹੇਲੀ ਨੂੰ ਮੈਸੇਜ ਕਰ ਦਿੰਦਾ WhatsApp ਤੇ, ਤੇ WhatsApp ਚੱਲਦਾ ਹੁੰਦਾ ਉਸਦੇ ਭਰਾ ਕੋਲ। ਭਰਾ ਨੂੰ ਜਦੋਂ ਮੈਸੇਜ ਆਂਦਾ, ਹੈਲੋ ਬੁੱਗੂ, ਕੀ ਕਰਦੇ ਹੋ ਤੁਸੀਂ, ਮਿਲਣ ਮੈਨੂੰ ਕਿਉਂ ਨਹੀਂ ਆਏ, ਅੱਜ ਮੇਰਾ ਜੀ ਨਹੀਂ ਲੱਗਿਆ, ਬੁੱਗਾ ਮੇਰਾ ਕਿੱਥੇ ਸੀ? ਸਾਰੀ ਗੱਲਬਾਤ ਜਦੋਂ ਉਸ ਮੁੰਡੇ ਨੂੰ ਪਤਾ ਲੱਗਦੀ, ਉਹਦੇ ਭਰਾ ਨੂੰ ਪਤਾ ਲੱਗਦੀ ਆ, ਤਾਂ ਉਹ ਕਹਿ ਦਿੰਦਾ ਵੀ ਫੋਟੋ ਤਾਂ ਭੇਜ ਦੇ, ਮੈਂ ਤੇਰੀ ਫੋਟੋ ਵੇਖ ਕੇ ਇੱਕ ਆਪਣੇ ਆਪ ਨੂੰ ਸੰਤੁਸ਼ਟੀ ਪੈਦਾ ਕਰ ਲੂੰਗੀ। ਮਤਲਬ ਮੁੰਡਾ ਕਹਿ ਰਿਹਾ, ਭੈਣ ਦਾ ਭਰਾ ਕਹਿ ਰਿਹਾ ਉਸ ਆਸ਼ਿਕ ਨੂੰ, ਕਿਉਂਕਿ WhatsApp ਤਾਂ ਉਹਦੇ ਕੋਲ ਚੱਲਦਾ ਹੁੰਦਾ। ਤੇ ਜਦੋਂ ਉਹਦੇ ਕੋਲ ਫੋਟੋ ਉਸ ਮੁੰਡੇ ਦੀ ਜਾਂਦੀ ਆ ਤਾਂ ਬਾਅਦ ਵਿੱਚ ਕੀ ਗੱਲਬਾਤ ਬਣਦੀ ਆ, ਸਾਰਾ ਮਸਲਾ ਕੀ ਬਣਦਾ, ਉਸ ਕੈਮਰੇ ਮੂਹਰੇ ਉਹ ਮੁੰਡਾ ਆਸ਼ਿਕ ਆ ਰਿਹਾ ਤੇ ਕਹਿ ਰਿਹਾ ਮੇਰੇ ਨਾਲ ਧੱਕਾ ਕੀਤਾ ਗਿਆ, ਮੇਰੀ ਬੇਇੱਜ਼ਤੀ ਕੀਤੀ ਗਈ, ਮੇਰੀ ਬੇਇੱਜ਼ਤੀ ਤਾਂ ਹੋ ਗਈ, ਕਹਿੰਦਾ ਫਿਰ ਮੈਂ ਕੱਢ ਕੇ ਜ਼ਰੂਰ ਲੈ ਕੇ ਜਾਊਂ ਇਸ ਕੁੜੀ ਨੂੰ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਜੋ ਕੈਮਰੇ ਮੂਹਰੇ ਆ ਗਿਆ, ਮਾੜਾ ਖਿੱਚ ਕੇ ਆ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਵੀਡੀਓ ਲੈ ਕੇ ਆਇਆ, ਇੱਕ ਮੁੰਡਾ ਇੱਕ ਕੁੜੀ ਨੂੰ ਮੈਸੇਜ ਕਰ ਦਿੰਦਾ WhatsApp ਤੇ, Instagram ਤੇ, Facebook ਤੇ, ਕਾਹਦੇ ਤੇ ਕਰਦਾ, ਗੱਲਬਾਤ ਮੁੰਡੇ ਨਾਲ ਕਰਾਂਗੇ। ਫਿਰ ਉਸ ਤੋਂ ਬਾਅਦ ਉਸ ਮੁੰਡੇ ਨਾਲ ਕੀ ਗੱਲਬਾਤ ਬਣਦੀ ਹੈ, ਚਾਰ ਭਰਾ ਹੁੰਦੇ ਆ ਕੁੜੀ ਦੇ, ਤੇ ਮੈਸੇਜ ਉਹਨਾਂ ਦੇ ਭਰਾਵਾਂ ਕੋਲ ਵੀ ਜਾ ਵੜਦਾ, ਕਿਉਂਕਿ ਉਹਨਾਂ ਨੇ WhatsApp scan ਕੀਤਾ ਹੁੰਦਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਬਣਦਾ, ਇਸ ਮੁੰਡੇ ਦੇ ਨਾਲ ਕੀ ਵਾਰਦਾਤ ਹੁੰਦੀ ਹੈ, ਸਾਰਾ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਈ।
ਕੀ ਗੱਲਬਾਤ ਕੀ ਆ?
ਗੱਲਬਾਤ ਬਈ ਮੈਨੂੰ ਕੁੱਟਿਆ ਕੁੜੀ ਦੇ ਭਰਾਵਾਂ ਨੇ, ਮੈਨੂੰ ਕੁੱਟਿਆ ਮੈਨੂੰ ਬਸ ਬਈ।
ਹੂੰ ਕਾਹਤੋਂ ਕੁੱਟਿਆ?
ਤੇ ਆਸ਼ਕੀ ਕਰਦਾ ਸੀ ਬਈ ਮੈਂ, ਕੁੜੀ ਨਾਲ ਗੱਲ ਕਰਦਾ ਸੀ ਤੇ ਉਹ ਕੁੜੀ ਨੇ ਮੈਨੂੰ ਸੱਦਿਆ ਸੀ, ਕਹਿੰਦੀ ਆ ਜਾ ਕੇ ਆਪਾਂ ਬੈਠ ਕੇ ਗੱਲ ਕਰਦੇ ਹਾਂ।
ਹੂੰ ਹੂੰ ਨਾਲੇ ਇਹ ਕਹਿੰਦਾ ਤੂੰ ਮੈਸੇਜ ਕੀਤਾ ਸੀ, ਮੈਸੇਜ ਕਰਨ ਤੇ ਕੁੱਟਤਾ ਸੀ ਕਹਿੰਦੇ, ਨਾਲੇ ਤੈਨੂੰ ਸੱਦਿਆ ਸੀਗਾ ਉਹਨੇ।
ਹਾਂ ਬਈ ਮੈਂ ਮੈਸੇਜ ਕੀਤਾ ਸੀ ਤੇ ਬਸ ਐਂ ਗੱਲ ਕਰਦੇ ਕਰਦੇ ਉਹਨੇ ਮੈਨੂੰ ਸੱਦ ਲਿਆ, ਕਹਿੰਦੀ ਆਥਣੇ ਆ ਜੀ ਕਿ ਤੂੰ ਸਾਡੇ ਗਲੀ 'ਚ ਗੇੜਾ ਮਾਰ ਕੇ ਜਾਈਂ ਜੇ ਤੂੰ ਐਡਾ ਹੀ ਤਗੜਾ ਆਸ਼ਿਕ ਆਂ।
ਹੂੰ ਹੂੰ
ਤੇ ਬਸ ਬਈ ਮੈਂ ਕਿਸੇ ਦੇ ਮਗਰ ਲੱਗ ਕੇ ਜਾ ਵੜਿਆ। ਮੈਂ ਸੀ ਤੇ ਇੱਕ ਸਾਡੇ ਗੁਆਂਢੀਆਂ ਦਾ ਮੁੰਡਾ ਸੀ, ਅਸੀਂ ਦੋਵੇਂ ਗਏ ਸੀ ਮੋਟਰਸਾਈਕਲ 'ਤੇ।
ਹੂੰ ਹੂੰ
ਤੇ ਗਾਂਹ ਬਈ ਉਹਦੇ ਚਾਰ ਭਰਾ ਸੀ, ਉਹਨੇ ਸਾਨੂੰ ਫੜ ਕੇ ਕੁੱਟਿਆ, ਨਾਲੇ ਘਰੇ ਬੰਨ੍ਹ ਬੁੰਨ ਲਿਆ ਬਈ।
ਹੂੰ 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 ਤੇ ਇਹ ਕੁੜੀ ਨੇ ਪਹਿਲ ਕੀਤੀ ਸੀ ਕਿ ਤੂੰ ਪਹਿਲ ਕੀਤੀ ਸੀਗੀ ਆਸ਼ਕੀ ਦੇ ਵਿੱਚ?
ਕੁਛ ਕੁ ਕੁੜੀ ਦੀ ਗਲਤੀ ਸੀ ਬਈ, ਕੁਛ ਕੁ ਮੈਂ ਕੀਤੀ ਸੀ ਕਿ ਉਹਦੇ 'ਚ ਕੁੜੀ ਨੇ ਵੱਧ ਪਹਿਲ ਕੀਤੀ ਸੀ।
ਹੂੰ ਹੂੰ
ਕਿ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਅਸੀਂ, ਉਦੋਂ ਗੱਲ ਹੋਈ ਸੀ ਬਈ ਮੇਰੀ ਹੈ ਨਾ।
ਹੂੰ ਹੂੰ
ਅਤੇ ਉਦੋਂ ਬਸ ਉਹ ਮੈਨੂੰ ਕਹਿਣ ਲੱਗ ਗਈ ਕਿ ਮੈਂ ਤੇਰੇ ਨਾਲ ਗੱਲ ਕਰਨੀ, ਐਂ ਕਰਨੀ, ਮੈਂ ਤੇਰੇ ਕਨੀ ਮੈਂ ਤੇਰੇ ਕਨੀ ਝਾਕਦੀ ਹਾਂ ਹੈ ਨਾ, ਕਿ ਤੂੰ ਮੇਰੇ ਕਨੀ ਝਾਕਦਾ ਨਹੀਂ।
ਲੰਮੀ ਲੰਮੀ ਹੂੰ ਹੂੰ ਹੂੰ
ਅਤੇ ਉਹੋ ਜਿਹੀ ਬਈ ਸਾਡੇ 'ਚ ਗੱਲਬਾਤ ਕੋਈ ਨਹੀਂ ਸੀ ਪਹਿਲਾਂ। ਫਿਰ ਚੱਲ ਹੌਲੀ ਹੌਲੀ ਹੈ ਨਾ ਚੱਕ ਚੁਕਾ ਕੇ ਯਾਰ ਸਾਡੀ ਗੱਲ ਹੋ ਗਈ।
ਹੂੰ ਹੂੰ
ਗੱਲਬਾਤ ਅਸੀਂ ਕਰਦੇ ਰਹੇ, ਮੈਂ ਇੰਨੀ ਗੱਲ ਗੁੱਲ ਨਹੀਂ ਕਰਦਾ ਸੀ, ਫੋਨ ਲਾਉਂਦੀ ਸੀ ਹੈ ਨਾ, ਕਿਉਂਕਿ ਇੱਕ ਬਈ ਮੇਰੇ ਕੋਲ ਫੋਨ ਟੁੱਟਿਆ ਜਿਹਾ ਸੀ ਅਤੇ ਦੂਜੀ ਗੱਲ ਯਾਰ ਵੀ ਮੈਂ ਕੰਮ ਧੰਦੇ ਜਾਂਦਾ ਸੀ, ਇੰਨੀ ਗੱਲ ਨਹੀਂ ਹੁੰਦੀ ਸੀ ਹੈ ਨਾ।
ਹੂੰ ਹੂੰ ਹੂੰ
ਅਤੇ ਬਸ ਉਹ ਫਿਰ ਮੈਨੂੰ ਐਂ ਕਹਿੰਦੀ ਹੁੰਦੀ ਸੀ। ਅਤੇ ਬਾਕੀ ਬਈ ਉਹਨੇ ਮੈਨੂੰ ਭਰਾਵਾਂ ਤੋਂ ਡਰ ਲੱਗਦਾ ਸੀ ਹੈ ਨਾ, ਕਿ ਉਹਦੇ ਭਰਾ ਬਾਹਲੇ ਗੰਦੇ ਸੀਗੇ, ਚਾਰ ਭਰਾ ਸੀ ਉਹਦੇ।
ਹੂੰ ਹੂੰ
ਅਤੇ ਉਹ ਮੈਨੂੰ ਕਹਿੰਦੀ ਤੂੰ ਡਰਦਾ ਐਂ ਕਰਦਾ। ਅਤੇ ਇੱਕ ਦਿਨ ਬਈ ਅੱਕਾ ਬਈ ਮੈਂ ਜਾ ਵੜਿਆ, ਮੈਂ ਅਤੇ ਗੁਆਂਢੀਆਂ ਦਾ ਛੋਰ ਜਿਹਾ, ਅਤੇ ਉਹਨਾਂ ਨੇ ਸਾਨੂੰ ਕੁੱਟਿਆ।
ਹੂੰ ਫੋਨ 'ਚ ਧਿਆਨ ਰੱਖੀ ਬਈ, ਫੋਨ ਨਾ ਜਮਾ ਨੂੰ।
ਤੇ ਉਹਨਾਂ ਨੂੰ ਵੀ ਸ਼ੱਕ ਸੀ ਮੇਰੇ ਤੇ ਕਿ ਸਾਡੀ ਕੁੜੀ ਨਾਲ ਗੱਲ ਕਰਦਾ ਹਨਾ। ਉਹਨਾਂ ਨੇ ਇੱਕ ਵਾਰੀ ਮੈਨੂੰ ਸਮਝਾਇਆ, ਮੇਰੇ ਕੰਨੀ ਗੱਲ ਕੱਢਤੀ ਡਾਇਰੈਕਟ ਤਾਂ ਉਹਨਾਂ ਨੇ ਆਖਿਆ ਨਹੀਂ ਕਿ ਤੁਹਾਡੀ ਕੁੜੀ ਨੂੰ ਛੇੜਦਾ ਐਂ ਕਰਦਾ। ਮੈਨੂੰ ਕਹਿੰਦਾ ਬਈ ਯਾਰ ਜਿਹੜੀਆਂ ਕੁੜੀਆਂ ਹੁੰਦੀਆਂ ਸਾਰੀਆਂ ਪਿੰਡ ਦੀਆਂ ਯਾਰ ਧੀਆਂ ਭੈਣਾਂ ਹੁੰਦੀਆਂ, ਕਿ ਤੁਸੀਂ ਸਕੂਲ 'ਚ ਇਕੱਠੇ ਪੜ੍ਹਦੇ, ਮਾੜਾ ਮੋਟਾ ਧਿਆਨ ਰੱਖਿਆ ਕਰੋ ਕਿ ਐਵੇਂ ਕੀ ਫਾਇਦਾ ਯਾਰ, ਐਵੇਂ ਕੁੱਟ ਕਟਹਿਰਾ ਹੋਊਗਾ, ਕਿ ਆਪਣੀ ਲਿਹਾਜ਼ ਹੈਗੀ ਆ, ਕਿ ਲਾਂਭੇ ਵਾਲਾ ਕੰਮ ਹੋ ਜਾਂਦਾ। ਕਿ ਰੱਬ ਉਹਨਾਂ ਨੇ ਕੰਨੀ 'ਚ ਕੱਢਤੀ ਤੇ ਮੇਰੇ ਮਨ 'ਚ ਵੀ ਐ ਸੀ ਯਾਰ, ਮੈਂ ਕਹੂੰ ਛੱਡੀ ਜਾਂਦਾ, ਆਪਾਂ ਨੂੰ ਕਿਹਦਾ ਡਰ ਆ। ਬਸ ਵੀ ਇਸੇ ਖਹਿਬਾਜੀ 'ਚ ਉਹਨਾਂ ਨੂੰ ਕੁੱਟ ਕੱਢ ਦਿੱਤਾ।
ਪਿੰਡ ਦੇ ਵਿੱਚ ਇਹ ਸਿਸਟਮ ਬੜਾ ਚੱਲ ਪਿਆ ਆਸ਼ਕੀ ਵਾਲਾ, ਤੇਰੇ ਪਿੰਡ ਦੀ ਕੁੜੀ ਸੀ ਉਹ?
ਹਾਂ ਵੀ ਪਿੰਡ ਦੀ ਕੁੜੀ ਸੀ।
ਅੱਛਾ, ਗੱਲਬਾਤ ਕਿਵੇਂ ਹੋ ਜਾਂਦੀ ਹੈ ਤੇਰੀ? ਤੂੰ ਕਹਿੰਦਾ ਵੀ ਮੈਂ ਤਾਂ ਅ, ਕੁੜੀ ਨੇ ਪਹਿਲ ਕੀਤੀ ਸੀ, ਅੱਧੀ ਮੇਰੀ ਪਹਿਲ ਸੀਗੀ। ਗੱਲਬਾਤ ਜਚੀ ਜੇ ਨਹੀਂ, ਸਹੀ ਤਰੀਕੇ ਦੇ ਨਾਲ ਦੱਸ ਵੀ ਮੈਸੇਜ ਕਿਵੇਂ ਕੀਤਾ, ਗੱਲਬਾਤ ਕਿਵੇਂ ਹੋਈ ਸੀ, ਉਹਨਾਂ ਦੇ ਭਰਾਵਾਂ ਨੂੰ ਕਿਵੇਂ ਪਤਾ ਲੱਗ ਗਿਆ, ਬਰ- ਤੇਰੀ ਬਲੇਟਿਆ ਕਿਵੇਂ ਤੈਨੂੰ, ਕੀ ਗੱਲਬਾਤ ਕੀ ਬਣ ਗਈ, ਕਿੰਨਾ ਕੁ ਕੁੱਟਿਆ ਉਹਨਾਂ ਨੇ?
ਬਈ ਅਸੀਂ ਪਹਿਲਾਂ ਕਰਦੇ ਹੁੰਦੇ ਸੀ ਫੋਨ ਤੇ ਗੱਲ, ਉਦੋਂ ਕੋਲ ਟੱਚ ਫੋਨ ਸੀ, ਮੇਰੇ ਕੋਲ ਬਟਨ ਵਾਲਾ ਫੋਨ ਸੀ ਹਨਾ।
ਨਾਲੇ ਕਹਿੰਦਾ ਪਿੰਡ ਦੇ ਵਿੱਚ ਪਹਿਲਾਂ ਗੇੜੀਆਂ ਵੀ ਲਾਉਂਦਾ ਸੀਗਾ, ਜੇ ਉਹ ਗੋ- ਕਿਸੇ ਪਾਸੇ ਜਾਂਦੀ ਸੀ ਤੇ ਤੂੰ ਉਹਦੇ ਪਿੱਛੇ ਗੇੜੇ ਕੱਢਦਾ ਸੀ ਪਹਿਲਾਂ? ਬੜੇ ਤਰਲੇ ਕੀਤੇ ਪਹਿਲਾਂ।
ਹਾਂ ਬਈ ਉਹ ਮੱਥਾ ਮੁੱਥਾ ਟੇਕਣ ਜਾਂਦੀ ਸੀ ਹਨਾ, ਉਦੋਂ ਮੈਂ ਗੇੜੇ ਗੂੜੇ ਲਾਉਂਦਾ ਹੁੰਦਾ ਸੀਗਾ। ਤੇ ਐਂ ਨਹੀਂ ਕਿ ਬਈ ਮੈਂ ਆਸ਼ਕੀ ਕਰਕੇ ਲਾਉਂਦਾ ਸੀ ਹਨਾ, ਅਸੀਂ ਊਂ ਹੀ ਸ਼ਾਮ ਨੂੰ ਫਿਰਦੇ ਰਹਿੰਦੇ ਸੀ ਯਾਰ ਹਨਾ। ਚੱਲ ਉਹਦੇ ਮਨ 'ਚ ਗਈ ਗੱਲ ਕਿ ਮੇਰੇ ਪਿੱਛੇ ਆਉਂਦਾ, ਪਰ ਮੈਂ ਜਾਂਦਾ ਨਹੀਂ ਸੀ। ਚੱਲ ਰਾਹ ਖੜੇ ਨਾਲ ਪੜ੍ਹਦੀ ਸੀ ਯਾਰ, ਮੈਂ ਬੁਲਾ ਬਲੂ ਲੈਂਦਾ ਸੀ, ਆਪਾਂ ਗਲਤ ਸੋਚ ਨਾਲ ਨਹੀਂ ਕਦੇ ਬੁਲਾਇਆ ਸੀ। ਬਸ ਤੇ ਉੱਥੋਂ ਬਈ ਗੱਲ ਚੱਲੀ, ਉਹਨਾਂ ਲੋਕ ਉਂਗਲਾਂ ਲਾਉਣ ਲੱਗ ਗਏ ਉਹਨਾਂ ਦੇ ਘਰੇ ਕਿ ਉਹਨਾਂ ਦਾ ਮੁੰਡਾ ਤੁਹਾਡੀ ਕੁੜੀ ਪਿੱਛੇ ਆਉਂਦਾ, ਕੁੜੀ ਨੂੰ ਤੁਸੀਂ ਨਾ ਮੱਥਾ ਟੇਕਣ ਭੇਜਿਆ ਕਰੋ, ਇਕੱਲੀ ਨੂੰ ਨਾ ਭੇਜਿਆ ਕਰੋ ਹਨਾ। ਤੇ ਉਹ ਬਈ ਆ ਕੇ ਮੈਨੂੰ ਸਕੂਲ 'ਚ ਦੱਸਦੀ ਸੀ ਤੂੰ ਗੇੜੇ ਨਾ ਲਾਇਆ ਕਰੀ, ਘਰ ਦੇ ਸ਼ੱਕ ਕਰਦੇ, ਸਾਡੇ ਘਰੇ ਲੋਕ ਉਂਗਲਾਂ ਲਾਉਣ ਵਾਲੇ ਬਹੁਤ ਆਉਂਦੇ ਆ। ਤੇ ਉਹਦੇ ਕੋਲ ਟੱਚ ਫੋਨ ਸੀ ਬਈ ਉਦੋਂ, ਤੇ ਮੇਰੇ ਕੋਲ ਬਟਨ ਵਾਲਾ ਹੁੰਦਾ ਸੀ ਉਦੋਂ। ਪਰ ਥੋੜ੍ਹੇ ਟਾਈਮ ਬਾਅਦ ਬਈ ਮੈਂ ਟੱਚ ਫੋਨ ਮੈਂ ਵੀ ਲੈ ਲਿਆ। ਮੈਂ ਉਹਨੂੰ ਦੱਸਿਆ ਕਿ ਮੈਂ ਲੈ ਲਿਆ। ਉਹ ਕਹਿੰਦੀ ਫਿਰ ਆਪਾਂ ਹੁਣ WhatsApp 'ਤੇ ਗੱਲ ਕਰਿਆ ਕਰਾਂਗੇ, ਨਾਲੇ ਵੀਡੀਓ ਕਾਲ ਕਰਿਆ ਕਰਾਂਗੇ, ਕਿ ਇੱਕ ਦੂਜੇ ਨੂੰ ਵੇਖ ਲਿਆ ਕਰਾਂਗੇ, ਕਿ ਮੇਰਾ ਜੀਅ ਨਹੀਂ ਲੱਗਦਾ। ਉਹ ਕਹਿੰਦੀ ਤੈਨੂੰ ਵੇਖ ਲਿਆ ਕਰੂ ਮੈਂ, ਜੀਅ ਲੱਗ ਜਿਆ ਕਰੂ। ਤੇ ਬਈ ਮੈਂ ਹਜੇ ਬਸ ਸਹੀ ਮੈਂ ਤੀਜੇ ਦਿਨ ਫੜਿਆ ਗਿਆ ਬਈ ਮੈਸੇਜ ਕਰਦਾ ਹਨਾ। ਮੈਂ ਮੈਸੇਜ ਕੀਤੇ ਤੇ ਬਈ WhatsApp scan ਸੀ ਉਹ ਕੁੜੀ ਦਾ ਉਹਦੇ ਭਰਾਵਾਂ ਕੋਲੇ, ਪਤਾ ਉਹਨੂੰ ਵੀ ਨਹੀਂ ਸੀ ਹਨਾ। ਤੇ ਉਹ ਚੈਟ ਚੂਟ ਸਾਡੀ ਪੜ੍ਹੀ ਜਾਂਦੇ ਰਹਿੰਦੇ ਸੀ। ਤੇ ਉਹਨਾਂ ਨੇ ਬਈ ਐਂ ਕਰਕੇ ਇੱਕ ਦਿਨ ਮੈਨੂੰ ਐ ਸੀ ਕਿ ਉਹ ਕੁੜੀ ਗੱਲ ਕਰੀ ਜਾਂਦੇ ਮੇਰੇ ਨਾਲ, ਕੁੜੀ ਦੇ ਭਰਾ ਨੇ ਮੇਰੇ ਤੋਂ ਫੋਟੋ ਮੰਗੀ, ਕਹਿੰਦਾ ਤੁਸੀਂ ਆਪਦੀ ਫੋਟੋ ਤਾਂ ਭੇਜੋ, ਕਿੱਥੇ ਬੈਠੇ ਹੋ ਤੁਸੀਂ। ਕਿ ਬਈ ਚੱਲ ਮੈਂ ਪਹਿਲਾਂ ਫੋਟੋ ਖੇਤ ਦੀ ਭੇਜਤੀ ਹਨਾ, ਕਿ ਖੇਤ ਬੈਠਾ ਮੈਂ। ਤੇ ਉਹ ਕਹਿੰਦੀ ਕਿ ਤੁਸੀਂ ਆਪਦੀ ਫੋਟੋ ਭੇਜੋ, ਮੈਂ ਖੇਤ ਤੋਂ ਕੀ ਕਰਾਉਣਾ।
ਹੂੰ।
ਚੱਲ ਬਈ ਮੈਂ ਪਾਡਾ ਸੀਗਾ, ਮੈਂ ਭੇਜਤੀ ਯਾਰ ਫੋਟੋ ਹਨਾ।
ਉਹਦਾ ਭਰਾ ਤੈਨੂੰ ਮੈਸੇਜ ਕਰ ਰਿਹਾ, ਤੈਨੂੰ ਐਂ ਲੱਗਦਾ ਸੀ ਉਹ ਕੁੜੀ ਆ।
ਉਹ ਕੁੜੀ ਕਰ ਰਹੀ ਹੈ ਹਨਾ। ਬਈ ਮੈਨੂੰ ਐ ਸੀ ਤੇ ਇੱਕ ਉਹਦੇ ਦਿਨ ਐਤਵਾਰ ਦੀ ਛੁੱਟੀ ਸੀ, ਮੈਂ ਚੱਲ ਘਰੇ ਉਹੀ ਕਰੀ ਦੀ ਜਾਂਦੀ ਆ ਹਨਾ। ਮੈਂ ਭੇਜਤੀ ਤੇ ਉਹਨਾਂ ਨੇ ਬਈ ਦੇਖ ਲਿਆ ਮੈਨੂੰ ਹਨਾ, ਤੇ ਦੇਖ ਲਿਆ ਤੇ ਉਹਦੇ ਦੋ ਭਰਾ ਤਾਂ ਮੇਰੇ ਕੋਲ ਉੱਥੇ ਹੀ ਆ ਗਏ ਸਹੀ ਡੇਢ ਘੰਟੇ ਬਾਅਦ ਹਨਾ। ਬਈ ਉਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਨਾਲ ਕੁੱਟ।
ਧੱਕਾ ਕਰਨ ਨੂੰ ਤੂੰ ਜੇ ਉਹਨਾਂ ਦੀ ਕੁੜੀ ਨੂੰ ਕੁੱਟ, ਉਹਨਾਂ ਦੀ ਕੁੜੀ ਨੂੰ ਮੈਸੇਜ ਕਰੇਂਗਾ ਗਲਤ ਜਾਂ ਉਹਨਾਂ ਦੀ ਕੁੜੀ ਬਾਰੇ ਗਲਤ ਵੇਖੇਂਗਾ, ਫਿਰ ਤੈਨੂੰ ਹੁਣ ਫੁੱਲ ਪਾਉਣਗੇ ਉਹ?
ਯਾਰ ਫੁੱਲ ਤਾਂ ਨਹੀਂ ਬਈ ਯਾਰ, ਚੱਲ ਉਹਨਾਂ ਨੂੰ ਹੁਣ ਐਂ ਵੀ ਹੋ ਸਕਦਾ ਕਿ ਪੜ੍ਹਾਈ ਦਾ ਹਨਾ, ਹੁਣ ਪੜ੍ਹਾਈ ਫੋਨ 'ਤੇ ਆਉਂਦੀ ਆ ਹਨਾ, ਚੱਲ ਆਪਾਂ ਕੁੜੀ ਮੁੰਡੇ ਯਾਰ ਨਾਲ ਪੜ੍ਹਦੇ ਹਾਂ, ਇੱਕ ਦੂਜੇ ਨੂੰ ਕਰ ਹੀ ਸਕਦੇ ਹਾਂ, ਜ਼ਰੂਰੀ ਥੋੜ੍ਹੀ ਹੁੰਦਾ ਕਿ ਬੰਦਾ ਗਲਤ ਹੀ ਹੁੰਦਾ, ਪਰ ਹਨਾ ਐਂ ਮੈਂ ਵੀ ਗਲਤ ਸੀ।
ਹੂੰ ਤੂੰ ਗਲਤ ਸੀ ਕਿ ਸਹੀ ਸੀਗਾ? ਤੇ ਫਿਰ ਤੇ ਫਿਰ ਤਾਂ ਤੇਰੀ ਛਿੱਤਰ ਪੈਣੀ ਚਾਹੀਦੀ, ਜ਼ਰੂਰੀ ਲਾਜ਼ਮੀ ਸੀ।
ਜ਼ਰੂਰੀ ਤਾਂ ਹੈਗੇ ਸੀ, ਪਰ ਬਈ ਮੈਂ ਇੰਨਾ ਵੀ ਨਹੀਂ ਗਲਤ ਸੀਗਾ ਯਾਰ ਕਿ ਜਿੰਨਾ ਮੈਨੂੰ ਕੁੱਟ ਕਰ ਗਏ ਚਾਰੇ ਜਣੇ ਆ ਕੇ ਉਹ।
ਹੂੰ ਜਿਵੇਂ ਸਬਜੈਕਟ ਦੇ ਵਿੱਚ ਪੰਜਾਬੀ ਲਾਜ਼ਮੀ ਹੁੰਦੀ ਹੈ ਨਾ, ਤੇ ਉਦਾਂ ਹੀ ਆਸ਼ਕੀ ਦੇ ਵਿੱਚ ਕੁੱਟ ਲਾਜ਼ਮੀ ਹੁੰਦੀ ਹੈ, ਤੈਨੂੰ ਪਤਾ ਇੱਕ ਗੱਲ?
ਹਾਂ ਬਈ ਕੁੱਟ ਪਈ ਆ ਤੇ ਹੁਣ ਕੁੜੀ ਨੇ ਬਈ ਸਟੈਂਡ ਰੱਖਿਆ ਆਪਾਂ ਤਾਂ ਕੁੜੀ ਪਿੱਛੇ। ਉਹਨੇ ਕਿਹਾ ਸੀ ਮੈਨੂੰ ਜੋ ਗੱਲ ਕਰਦੇ ਹੁੰਦੇ ਸੀ ਗੱਲ ਬਈ ਮੇਰੇ ਢਾਈ ਤਿੰਨ ਸਾਲ ਹੋ ਗਏ ਸੀ ਗੱਲ ਕਰਦੇ ਨੂੰ।
ਅੱਛਾ, ਤੈਨੂੰ ਫਿਰ ਖੇਤ ਸੱਦ ਲੈਂਦੇ ਆ ਫਿਰ?
ਖੇਤ ਬਈ ਨਹੀਂ, ਮੈਂ ਤਾਂ ਖੇਤ ਹੀ ਬੈਠਾ ਸੀ, ਉਹ ਖੇਤ ਆ ਗਏ ਮੇਰੇ ਪਿੱਛੇ, ਖੇਤ ਆ ਗਏ ਉਹ।
ਹੂੰ ਅੱਛਾ, ਤੇਰੇ ਉਹ ਖੇਤ ਆ ਗਏ ਉਹ। ਹੂੰ
ਚੱਲ ਬਈ ਮੈਨੂੰ ਸਿਆਣ ਨਹੀਂ ਆਈ, ਜਦੋਂ ਨੇੜੇ ਆਏ ਚੱਲ ਵਧੀਆ ਉਹਨਾਂ ਨੇ ਮੈਨੂੰ ਬੁਲਾਇਆ ਕੀਤਾ ਹਨਾ, ਤੇ ਮੇਰਾ ਫੋਨ ਫਰੋਲਣ ਲੱਗ ਗਏ ਬੈਠੇ ਸਭੇ ਕੀ, ਤੇ ਉਹਦੇ ਵਿੱਚੋਂ ਬਈ ਸਾਡੀ ਚੈਟ ਨਿਕਲ ਆਈ।
ਹੂੰ
ਤੇ ਉਹਨਾਂ ਨੇ ਫਿਰ ਬਈ ਚੱਲ ਮੇਰੇ ਮੈਨੂੰ ਕਹਿੰਦੇ ਆਹ ਕਿਹਦਾ ਨੰਬਰ ਆਇਆ ਹਨਾ, ਮੈਂ ਤਾਂ ਊਂ ਗੱਪ ਜੇ ਮਾਰ ਲੱਗ ਗਿਆ, ਮੈਂ ਉਹਦਾ ਉਹਦਾ ਹਨਾ। ਤੇ ਉਹਨਾਂ ਨੇ ਬਈ ਜਦੋਂ ਆਪਦੇ ਫੋਨ ਤੋਂ ਵਿਖਾਇਆ, ਕੁੜੀ ਵਾਲੇ ਫੋਨ ਤੋਂ, ਮੇਰੇ ਵਾਲੇ ਫੋਨ ਤੋਂ, ਤੇ ਉਹਨਾਂ ਨੇ ਬਈ ਦੱਸਿਆ, ਤੇ ਉਹਨਾਂ ਨੇ ਮੈਨੂੰ ਕਹਿੰਦੇ ਆਹ ਤੂੰ ਵੈਸੇ ਹੀ ਕੀਤੇ ਆ?
ਹੂੰ ਹੂੰ
ਮੈਂ ਕਿਹਾ ਹਾਂ ਬਈ ਮੈਂ ਕੀਤਾ। ਬਸ ਇੰਨੀ ਗੱਲ ਆਖੀ ਤੇ ਬਈ ਉਹਨਾਂ ਨੇ ਕੁੱਟ ਕਟਾਰਾ ਮੈਨੂੰ ਫੁੱਲ ਕੀਤਾ, ਕੁੱਟ ਕੱਟ ਕੇ ਮੈਨੂੰ ਭੱਜ।
ਹੂੰ ਉਸ ਤੋਂ ਬਾਅਦ ਘਰ ਦੇ ਵਿੱਚ, ਪਿੰਡ ਦੇ ਵਿੱਚ ਕੀ ਮਾਹੌਲ ਬਣ ਜਾਂਦਾ ਜਦੋਂ ਤੇਰੇ ਕੁੱਟ ਪੈਂਦੀ ਆ? ਸੜਕਾਂ ਤੇ ਭੱਜਿਆ ਵੀ ਸੀ, ਕਹਿੰਦਾ ਖੇਤਾਂ ਵਿੱਚ ਭੱਜ ਕੇ ਤੂੰ ਘਰੇ ਆਇਆ, ਜਾਨ ਬਚਾਈ।
ਹਾਂ ਬਈ ਕੱਪੜੇ ਕੁੱਪੜੇ ਮੇਰੇ ਪਾੜਤੇ ਸੀ ਉਹਨਾਂ ਨੇ,
ਕਿੰਨੇ ਮਿੰਟ ਦੀ ਹੋ ਗਈ? ਹੂੰ
ਉਹਨਾਂ ਨੇ ਬਈ ਮੇਰੇ ਕੱਪੜੇ ਕੁੱਪੜੇ ਪਾੜਤੇ, ਵਾਹਵਾ ਕੁੱਟਿਆ ਮੈਨੂੰ ਹਨਾ, ਤੇ ਇੱਕ ਮੇਰਾ ਗਿੱਟਾ ਤੋੜਦਾ ਡਾਂਗਾ ਨਾਲ ਕੁੱਟਿਆ ਬਈ।
ਹੂੰ ਹੂੰ
ਤੇ ਫਿਰ ਐਂ ਕਰਕੇ ਸਾਡੀ ਪੰਚਾਇਤ 'ਚ ਵੀ ਬਹੁਤ ਰੌਲਾ ਪਿਆ ਹਨਾ ਕਿ ਪੰਚਾਇਤ ਵਾਲਿਆਂ ਨੇ ਮੇਰੀ ਗਲਤੀ ਕੱਢਤੀ।
ਪੰਚਾਇਤ ਦੇ ਵਿੱਚ ਕਹਿੰਦੇ ਤੂੰ ਬੜਾ ਕਿਹਾ ਸੀਗਾ ਵੀ ਹਾਂ ਮੈਨੂੰ ਮੈਸੇਜ ਕਰਦੀ ਸੀ, ਮੈਂ ਕਿਹੜਾ ਇਕੱਲਾ ਗੱਲ ਕਰਦਾ ਸੀ, ਬੜਾ ਕੁਛ ਰੌਲਾ ਰੱਪਾ ਹੋਇਆ, ਕੀ ਗੱਲਬਾਤ ਹੋਈ ਸੀ ਉੱਥੇ?
ਹਾਂ ਬਈ ਉਹ ਕਿਹਾ ਸੀ ਮੈਂ ਹਨਾ, ਜਿਹੜੀ ਗੱਲ ਸੱਚੀ ਆਪਾਂ ਆਖਾਂਗੇ ਹਨਾ, ਕਰਦੀ ਸੀ ਜਦੋਂ ਉਹ ਕੁੜੀ ਬਈ ਯਾਰ, ਜਦੋਂ ਘਰੇ ਰੌਲਾ, ਜਿੰਨਾ ਟਾਈਮ ਉਹਨਾਂ ਦੇ ਘਰੇ ਰੌਲਾ ਪਿਆ, ਉਹ ਕਹੀ ਗਈ ਹਾਂ ਮੈਂ ਕਰਦੀ ਸੀ, ਐਂ ਕਰਦੀ ਸੀ, ਮੇਰਾ ਵਿਆਹ ਕਰ ਦੋ, ਕੁਛ ਕਰ ਦੋ ਹਨਾ।
ਹੂੰ ਹੂੰ ਹੂੰ
ਕਿ ਜਦੋਂ ਬਈ ਉਹਨਾਂ ਨੇ ਕੁੱਟ ਕਟਾਰਾ ਕੁੜੀ ਨਾਲ ਬਾਹਲਾ ਕੀਤਾ, ਕੁੜੀ ਨੂੰ ਬਈ ਅਕਸਰ ਯਾਰ ਉਹਦੇ ਡਰ ਗਈ, ਉਹਦੇ ਮਨ 'ਚ ਡਰ ਬਹਿ ਗਿਆ ਕਿ ਮੈਨੂੰ ਨਾ ਮਾਰ ਦੇਣ ਹਨਾ।
ਹੂੰ
ਕੁੜੀ ਨੂੰ ਆਪਦਾ ਵੀ ਡਰ ਸੀ, ਮੇਰਾ ਵੀ ਡਰ ਸੀ ਕਿ ਮੈਨੂੰ ਨਾ ਮਾਰ ਦੇਣ। ਫਿਰ ਕੁੜੀ ਨੂੰ ਬਈ ਉੱਥੇ ਆ ਕੇ ਬਦਲਣਾ ਪਿਆ, ਪਰ ਮੈਂ ਨਹੀਂ ਬਦਲਿਆ ਬਈ, ਕੁੱਟ ਵੀ ਖਾਧੀ ਆ ਹਨਾ, ਤੇ ਹੁਣ ਵੀ ਖਾਧੀ ਸੀ ਥੋੜ੍ਹੇ ਦਿਨ ਪਹਿਲਾਂ, ਪਰ ਆਪਾਂ ਵੀ ਸਟੈਂਡ ਨਹੀਂ ਛੱਡਿਆ ਕੁੜੀ ਪਿੱਛੇ, ਆਪਾਂ ਖੜ੍ਹੇ ਆ ਉਹਦੇ ਨਾਲ।
ਹੂੰ ਹੂੰ ਖੜੇ ਹੋ ਹੁਣ ਵੀ ਖੜੇ ਹੋ ਨਾਲੇ ਉਹ ਤੁਹਾਡੇ ਨਾਲ ਖੜੀ ਨਹੀਂ, ਫਿਰ ਤੂੰ ਫਿਰ ਵੀ ਕਹਿੰਦਾ ਮੈਂ ਨਾ ਖੜਾ ਨਾਲ।
ਹਾਂ ਨਾਲ ਬਈ ਖੜ੍ਹੇ ਆ ਯਾਰ। ਉਹ ਤਾਂ ਵੀ ਦਬਾਅ ਪਾਤਾ ਕੁੜੀ 'ਤੇ ਜੇ ਉਹ
ਹੂੰ ਕਿੰਨਾ ਕੁ ਸਹੀ ਸਮਝਦੇ ਹੋ, ਪਿੰਡ ਦੀ ਹੀ ਕੁੜੀ ਦੇ ਨਾਲ ਤੂੰ ਗੱਲਬਾਤ ਕਰਦਾ ਸੀ, ਕਿੰਨਾ ਕੁ ਸਹੀ ਸਮਝਦਾ ਇਹ ਸਹੀ ਆ?
ਮੈਂ ਤਾਂ ਸਹੀ ਯਾਰ ਵੀ ਦਿਲ ਮਿਲਿਆਂ ਦੀ ਗੱਲ ਆ, ਬਾਕੀ ਜਦੋਂ ਉਹ ਕੁੜੀ ਮੇਰਾ ਕਰਦੀ ਆ ਮੈਂ ਸਾਥ ਕਿਉਂ ਛੱਡਾਂ।
ਜੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਕਹਿੰਦੇ ਹੋ ਦਿਲ ਮਿਲਿਆ ਮੇਰਾ, ਦਿਲ ਮਿਲਿਆ ਮੇਰਾ, ਤੇ ਫਿਰ ਇਹ ਉਹ ਸਿਸਟਮ ਤਾਂ ਖਤਮ ਹੋ ਗਿਆ ਵੀ ਆਪਣੀਆਂ ਭੈਣਾਂ ਵੀ ਡਰਦੀਆਂ ਹੋਣਗੀਆਂ ਆਪਣੇ ਤੋਂ ਫਿਰ ਤਾਂ।
ਡਰ ਯਾਰ ਵੀ ਜਿੱਥੋਂ ਉਹਨਾਂ ਨੂੰ ਉਹ ਮੇਰੇ ਨੂੰ ਡਰ ਸੀ ਨਾ, ਤੇ ਦੂਜਿਆਂ ਨੂੰ ਕਿੱਥੇ ਹੋਊਗਾ ਡਰ।
ਵੇਖੋ ਦੋਸਤੋ, ਪਹਿਲਾਂ ਇੱਕ ਸਿਸਟਮ ਹੁੰਦਾ ਸੀ, ਜੇ ਪੰਜਾਬ ਦੀਆਂ ਕੁੜੀਆਂ ਜਾਂ ਪਿੰਡ ਦੀਆਂ ਕੁੜੀਆਂ ਨੂੰ ਕੋਈ ਗਲਤ ਬੋਲ ਜਾਂਦਾ ਸੀ ਨਾ ਬਾਹਰਲੇ ਪਿੰਡ ਵਾਲਾ, ਤਾਂ ਪਿੰਡ ਦੇ ਮੁੰਡੇ ਜਾਂ ਕੁੜੀਆਂ ਜਾਂ ਪਿੰਡ ਦੇ ਬਜ਼ੁਰਗ ਕਹਿੰਦੇ ਹੁੰਦੇ ਸੀ ਇਹ ਮੇਰੇ ਪਿੰਡ ਦੀ ਧੀ ਆ। ਤੇ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਆ ਵੀ ਸਾਡੇ ਪਿੰਡ ਦੀ ਧੀ ਆ, ਤੇ ਅੱਜ ਦੇ ਟਾਈਮ ਦੇ ਵਿੱਚ ਕਹਿ ਰਹੇ ਆ ਵੀ ਇਹ ਮੇਰੀ ਸਹੇਲੀ ਆ, ਮੈਂ ਇਹਦੇ ਨਾਲ ਟਰਾਈਆਂ ਮਾਰਦਾ, ਮੇਰੇ ਨਾਲ ਗੱਲਬਾਤ ਆ, ਮੇਰੇ ਪਿੰਡ ਦੀ ਆ, ਮੇਰੇ ਨਾਲ ਇਹਦੀ ਗੱਲਬਾਤ ਆ, ਮੈਂ ਇਹਦੇ ਨਾਲ ਐਂ ਕੀਤਾ, ਮੈਂ ਉਹਦੇ ਨਾਲ ਫਲਾਨਾ ਧਮਕਾ ਕੀਤਾ। ਅੱਜ ਦੇ ਟਾਈਮ ਦੇ ਵਿੱਚ ਇਹ ਸਿਸਟਮ ਆ। ਪਹਿਲਾਂ ਹੁੰਦਾ ਸੀ ਸਿਸਟਮ ਇਹ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਮੇਰੀ ਧੀ ਆ, ਸਾਡੇ ਪਿੰਡ ਦੀ ਧੀ ਆ, ਤੂੰ ਬੋਲਿਆ ਕਿਵੇਂ? ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀਗਾ ਬੱਸ ਦੇ ਵਿੱਚ ਜਾਂ ਅੱਡਿਆਂ ਦੇ ਵਿੱਚ ਜਦੋਂ ਰੌਲਾ ਪੈਂਦਾ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਕਹਿ ਦਿੰਦੇ ਆ ਵੀ ਤੂੰ ਇਹ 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 ਤਾਂ ਮੇਰੀ ਸਹੇਲੀ ਆ। ਜਿਵੇਂ ਇਹ ਇਸ ਮੁੰਡੇ ਨੇ ਪਿੰਡ ਦੀ ਕੁੜੀ ਦੇ ਨਾਲ ਗੱਲਬਾਤ ਕਰ ਲਈ ਤੇ ਇਹਦੇ ਨਾਲ ਕੀ ਗੱਲਬਾਤ ਬਣੀ ਤੁਸੀਂ ਵੇਖੀ ਹੋਊਗੀ। ਅੱਛਾ, ਹੁਣ ਕੀ ਕਹਿਣਾ ਚਾਹਣਾ, ਕੀ ਇਨਸਾਫ ਮੰਗਦਾ ਵੀ ਤੇਰੇ ਨਾਲ ਜਿਹੜਾ ਕੁਝ ਹੋਇਆ, ਕੀ ਕਹਿਣਾ ਚਾਹਣਾ ਵੀ ਤੈਨੂੰ ਇਹ ਇਨਸਾਫ ਮਿਲਣਾ ਚਾਹੀਦਾ? ਤੈਨੂੰ ਇਨਸਾਫ ਦੀ ਗੱਲ ਤਾਂ ਇਹ ਕਰਨ ਦੀ ਲੋੜ ਵੀ ਨਹੀਂ, ਨਾਲੇ ਤੈਨੂੰ ਇਨਸਾਫ ਤੇਰੇ ਕੁੱਟ ਲਾਜ਼ਮੀ ਚਾਹੀਦੀ ਆ, ਕਿਉਂਕਿ ਜੇ ਇਹੋ ਜਿਹੇ ਕੰਮ ਕਰੇਂਗਾ ਫਿਰ ਕੁੱਟ ਤਾਂ ਪਊਗੀ ਹੀ ਪਊਗੀ। ਪਰ ਫਿਰ ਵੀ ਤੂੰ ਕੀ ਕਹਿਣਾ ਚਾਹਣਾ ਵੀ ਇਹੋ ਜਿਹਾ ਕੰਮ ਆਸ਼ਕੀ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ, ਕੀ ਪਿੰਡ ਦੀ ਕੁੜੀ ਦੇ ਨਾਲ ਇਦਾਂ ਦਾ ਕੁਝ ਕਰਨਾ ਚਾਹੀਦਾ ਕਿ ਨਹੀਂ?
ਬਈ ਹੁਣ ਨਹੀਂ ਬਈ, ਪਿੰਡ ਵਿੱਚ ਤਾਂ ਗਲਤ ਆ ਬਹੁਤ ਹਨਾ, ਕਿ ਚੱਲ ਹੌਲੀ ਹੌਲੀ ਹੁਣ ਪਤਾ ਲੱਗਦਾ ਯਾਰ ਜਦੋਂ ਕੁੱਟ ਪਈ ਆ ਹਨਾ, ਕਿ ਪਹਿਲਾਂ ਚੱਲ ਡਰ ਹੈ ਨਹੀਂ ਸੀ, ਡਰ ਆਹ ਹੈ ਨਹੀਂ ਸੀ ਕਿ ਚੱਲ ਯਾਰ ਉਹਨਾਂ ਨੇ ਕਿਹੜਾ ਕੁਛ ਕਹਿਣਾ ਹਨਾ। ਬਾਕੀ ਹੁਣ ਬਈ ਪਿੰਡ 'ਚ ਨਹੀਂ ਇਹ ਕੰਮ ਕਰਨਾ ਚਾਹੀਦਾ। ਹਾਂ ਬਾਹਰ ਕਿਤੇ ਕਰਦੇ ਆ ਨਾ, ਬਾਹਰ ਵਿਆਹ ਵੀ ਹੋ ਜਾਂਦਾ, ਪਿੰਡ 'ਚ ਵਿਆਹ ਕਰਨਾ ਬਹੁਤ ਔਖਾ ਹੋ ਜਾਂਦਾ।
ਕਿੰਨੇ ਉਮਰ ਦੀ ਹੋ ਗਈ ਲੁੱਲੂਆ?
ਜਦੋਂ ਮੈਂ ਕਿਹਾ ਤੈਨੂੰ ਕਿ ਦਸ ਦੀ ਹੋ ਗਈ, ਹੱਥ ਚੱਕ ਦੋ ਜੇ ਨੌਆਂ ਦੀ ਹੋਈ, ਨੌਆਂ ਦੀ ਹੋਈ ਹੈ।
ਹੁਣ ਹੀ ਦੱਸ ਦੇ। ਹੂੰ
ਕਿ ਪਿੰਡ ਵਿੱਚ ਬਈ ਬਹੁਤ ਔਖਾ ਹੋ ਜਾਂਦਾ ਹਨਾ ਵਿਆਹ ਕਰਾਉਣਾ। ਹੁਣ ਬਸ ਆਏਂ ਆ ਕਿ ਯਾਰ ਕੁੱਟ ਖਾ ਲਈ, ਹੁਣ ਟਿਕ ਗਿਆ ਉੱਦਾਂ ਹਨਾ।
ਹੂੰ
ਬਾਕੀ ਜੇ ਕੁੜੀ ਨੇ ਹਾਮੀ ਭਰੀ ਹਨਾ, ਵਿਆਹ ਕਰਾ ਲੂੰਗਾ ਅਤੇ ਇੱਥੋਂ ਲੈ ਕੇ ਪਿੰਡੋਂ ਦੂਰ ਭੱਜ ਜੂਗਾ।
ਮਤਲਬ ਹਜੇ ਵੀ ਨਹੀਂ ਹਟਣਾ, ਛਾਤੀ 'ਚ ਲੱਤਾਂ ਖਾ ਕੇ ਹਟੇਗਾ?
ਛਾਤੀ 'ਚ ਬਈ ਹੁਣ ਪੈ ਗਿਆ, ਹੁਣ ਡਰਨਾ ਕਾਹਦਾ ਹਨਾ।
ਹੂੰ
ਅਤੇ ਬਈ ਜਦੋਂ ਯਾਰ ਮੀਆਂ ਬੀਬੀ ਰਾਜੀ ਕਿਆ ਕਰੇਗਾ ਕਾਜੀ, ਜਦੋਂ ਉਹ ਮੇਰੇ ਨਾਲ ਰਾਜੀ ਆ ਹਨਾ, ਉਹਦੇ ਭਰਾ ਕੀ ਕਰ ਲੈਣਗੇ, ਮੈਂ ਲੈ ਕੇ ਭੱਜ।
ਬੇਇੱਜ਼ਤੀ ਹੋਈ ਆ?
ਬੇਇੱਜ਼ਤੀ ਬਈ ਫੁੱਲ ਹੋਈ ਆ ਪਿੰਡ 'ਚ, ਆਸੇ ਪਾਸੇ ਵੀ ਫੁੱਲ ਹੋਈ ਆ ਬੇਇੱਜ਼ਤੀ। ਪਰ ਹੁਣ ਬੇਇੱਜ਼ਤੀ ਹੋਈ ਗਈ ਯਾਰ, ਹੁਣ ਨਾ ਬਈ ਕੋਈ ਘਰੇ ਵੜਨ ਦਿੰਦਾ ਮੈਨੂੰ, ਠੀਕ ਆ, ਅਤੇ ਨਾ ਹੁਣ ਬਈ ਮੈਂ ਰੁਕਾਂ, ਮੈਂ ਤਾਂ ਲੈ ਕੇ ਭੱਜੂ, ਅੱਜ ਭੱਜਾਂ ਸਾਲ ਨੂੰ ਭੱਜਾਂ।
ਠੀਕ ਹੈ। ਦੋਸਤੋ, ਇਹ ਉਹ ਮੁੰਡਾ ਜਿਹਨੇ ਇੱਕ ਕੁੜੀ ਨੂੰ ਮੈਸੇਜ ਭੇਜ ਦਿੰਦਾ ਤੇ ਉਹਦੇ ਭਰਾ ਇਹੋ ਜਿਹੀ ਛਿੱਤਰ ਪਰੇਡ ਕਰਦੇ ਆ ਕਿ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਪਿੰਡ ਦੇ ਵਿੱਚ ਇਹੋ ਜਿਹਾ ਸਿਸਟਮ ਚੱਲ ਪਿਆ, ਕਹਿੰਦੇ ਹੁੰਦੇ ਆ ਵੀ ਪਹਿਲਾਂ ਇੱਕ ਸਿਸਟਮ ਹੁੰਦਾ ਸੀ, ਪਹਿਲਾਂ ਕੁੜੀ ਨੂੰ ਧੀ ਸਮਝਿਆ ਜਾਂਦਾ ਸੀ ਪਿੰਡ ਦੀ ਨੂੰ, ਪਰ ਅੱਜ ਦੇ ਟਾਈਮ ਦੇ ਵਿੱਚ ਇੱਕ ਸਹੇਲੀ ਮੰਨਿਆ ਜਾਂਦਾ। ਇੱਕ ਕਹਿ ਦਿੰਦੇ ਆ ਵੀ ਇਹ ਤਾਂ ਮੇਰੇ ਮੇਰੀ ਸਹੇਲੀ ਆ, ਇਹ ਮੇਰੇ ਪਿੰਡ ਦੀ ਕੁੜੀ ਨਹੀਂ, ਇਹ ਤਾਂ ਮੇਰੀ ਸਹੇਲੀ ਆ। ਪਹਿਲਾਂ ਹੁੰਦਾ ਸੀ ਜਦੋਂ ਲੜਦੇ ਹੁੰਦੇ ਸੀ ਵੀ ਕਹਿੰਦੇ ਹੁੰਦੇ ਸੀ ਮੇਰੀਆਂ ਮੇਰੀ ਪਿੰਡ ਦੀ ਧੀ ਆ, ਸਾਡੇ ਪਿੰਡ ਦੀ ਕੁੜੀ ਆ, ਤੂੰ ਐਂ ਕਿਉਂ ਬੋਲਿਆ ਇਹਨੂੰ, ਐਂ ਫਲਾਣਾ ਧਮਕਾ, ਬਥੇਰਾ ਕੁਛ ਹੁੰਦਾ ਸੀ। ਪਰ ਇਹ ਜਿਹੜਾ ਮੁੰਡਾ ਕੈਮਰੇ ਮੂਹਰੇ ਆ ਕੇ ਖੜਾ ਕਹਿੰਦਾ ਮੈਂ ਤਾਂ ਮੈਸੇਜ ਕੀਤਾ ਸੀ, ਮੇਰੇ ਨਾਲ ਕੱਲ ਕੁੜੀ ਨੇ ਕੀਤੀ ਸੀ, ਮੈਂ ਪਹਿਲ ਨਹੀਂ ਕੀਤੀ, ਪਹਿਲਾਂ ਕੁੜੀ ਨੇ ਪਹਿਲ ਕੀਤੀ ਸੀ, ਫਿਰ ਮੈਂ ਗੱਲਬਾਤ ਕੀਤੀ ਸੀ, ਫਿਰ ਉਸ ਤੋਂ ਬਾਅਦ ਮੇਰੇ ਕੁੱਟ ਪਈ, ਉਹਦੇ ਭਰਾਵਾਂ ਨੇ ਮੈਨੂੰ ਮੋਟਰ 'ਤੇ ਕੁੱਟਿਆ, ਉਹ ਤੋਂ ਬਾਅਦ ਮੈਂ ਪਿੰਡ ਭੱਜ ਕੇ ਆਇਆ, ਪੰਚਾਇਤ ਹੋਈ, ਥਾਣੋ ਥਾਣੀ ਹੋਏ, ਇੱਜ਼ਤ ਮੇਰੀ ਰੋਲ ਕੇ ਰੱਖਤੀ ਪਿੰਡ ਵਾਲਿਆਂ ਨੇ ਅਤੇ ਮੇਰੇ ਉਸ ਪਿਆਰ ਨੇ ਜਿਹਨੂੰ ਮੈਂ ਸੋਚਿਆ ਸੀ ਵੀ ਇਹ ਕਿਤੇ ਨਾ ਕਿਤੇ ਮੈਨੂੰ ਦੂਰ ਲੈ ਕੇ ਜਾਊਗਾ, ਇਹੋ ਜਿਹੀਆਂ ਚੀਜ਼ਾਂ ਮੈਂ ਇਹਦੇ ਨਾਲ ਕਰੂੰਗਾ, ਮੈਂ ਸੁਪਨੇ ਸਜਾਏ ਸੀ ਜਿਹੜੇ ਸਾਰੇ ਮਿੱਟੀ ਕਰਤੇ ਇਸ ਕੁੜੀ ਦੇ ਕੁੜੀ ਨੇ।
ਪੰਜਾਬ ਦੀਆਂ ਕੁੜੀਆਂ ਨੂੰ ਕੀ ਹੋ ਗਿਆ ਇਹੋ ਜਿਹੀਆਂ? ਕਿਉਂ ਇਹੋ ਜਿਹੇ ਕੰਮ ਕਰਦੇ ਹੋ ਤੁਸੀਂ? ਕਿਉਂ ਆਸ਼ਕੀ ਕਰਦੀ ਹੋ? ਕੰਮ ਕਿਉਂ ਨਹੀਂ ਕਰਦੀਆਂ? ਚੰਗਾ ਕੰਮ ਕਰੋਗੇ ਤੇ ਚੰਗਾ ਪਾਓਗੇ, ਜੇ ਇਹੋ ਜਿਹਾ ਕੰਮ ਕਰੋਗੇ ਤੇ ਇਹੋ ਜਿਹਾ ਹੀ ਪਾਓਗੇ। ਆਸ਼ਕੀ ਬਹੁਤਾ ਟਾਈਮ ਨਹੀਂ ਹੁੰਦੇ, ਕਹਿੰਦੇ ਚੋਰ ਤੇ ਸਾਧ ਦਾ ਦਿਨ ਇੱਕ ਦਿਨ ਆਉਂਦਾ ਹੀ ਹੁੰਦਾ, ਤੇ ਅੱਜ ਇਸ ਮੁੰਡੇ ਦਾ ਦਿਨ ਆ ਗਿਆ ਤੇ ਇਸ ਨਾਲ ਜਿਹੜੀ ਗੱਲਬਾਤ ਬਣੀ ਹੈ ਤੁਸੀਂ ਵੇਖੋ। ਫਿਰ ਇਹ ਕਹਿ ਰਿਹਾ ਵੀ ਮੇਰੇ ਦੀ ਤਾਂ ਬੇਇੱਜ਼ਤੀ ਹੋ ਹੀ ਗਈ, ਹੁਣ ਮੈਂ ਕੱਢ ਕੇ ਲੈ ਕੇ ਜਾਊਂ, ਕੁੜੀ ਮੇਰੇ ਨਾਲ ਸਟੈਂਡ ਲਈ ਬੈਠੀ ਆ, ਕੁਛ ਮਰਜ਼ੀ ਹੋ ਜੇ, ਹੁਣ ਤਾਂ ਮੈਂ ਇਹਨੂੰ ਕੱਢ ਕੇ ਲੈ ਕੇ ਹੀ ਜਾਊਂਗਾ। ਬੇਇੱਜ਼ਤੀ ਤਾਂ ਮੇਰੀ ਹੋ ਗਈ, ਜਿਹੜੇ ਕੁਛ ਹੋਣਾ ਸੀ, ਮੇਰੇ ਕੁੱਟ ਵੀ ਪੈ ਗਈ, ਮੈਨੂੰ ਥਾਣੋਂ ਥੋਣੀ ਵੀ ਹੋ ਗਏ, ਸਾਰਾ ਕੁਝ ਹੋ ਗਿਆ, ਪਰ ਮੈਂ ਹੁਣ ਤਾਂ ਤੇ ਹੁਣ ਤਾਂ ਮੈਂ ਲੜਾਈ ਕਰੂੰਗਾ ਹੀ ਕਰੂੰਗਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ? ਅੱਜ ਦੀ ਇਹ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।